ਚਾਰਜ ਹੋਏ ਆ ਔਰ ਉਹਨਾਂ ਦੇ ਨਾਂ ਕਿਹੜੇ ਪਿੰਡ ਦੇ ਨੇ। ਔਰ ਇਹ ਅਸੀਂ ਇੱਕ ਦੁੱਖ ਭਰੀ ਸਟੋਰੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਇਹੋ ਜਿਹੇ ਹਾਲਾਤਾਂ ਦੇ ਵਿੱਚ ਹੀ ਲੋਕ ਆਪਣੀ ਜ਼ਿੰਦਗੀ ਜਿਹੜੀ ਹੈ ਕਿਵੇਂ ਕਿਸ ਤਰ੍ਹਾਂ ਇਹ ਗੈਂਗਸਟਰ ਲੋਕ ਬਰਬਾਦ ਕਰਦੇ ਨੇ। ਗੈਂਗਸਟਰ ਲੋਕ ਸਿਰਫ Punjab ਵਿੱਚ ਹੀ ਨਹੀਂ, Punjab ਤੋਂ ਬਾਅਦ ਬਾਹਰਲੇ ਸ਼ਹਿਰਾਂ ਵਿੱਚ ਵੀ ਨੇ। ਅਸੀਂ Punjab ਨੂੰ ਕਹਿੰਦੇ, Punjab ਵਿੱਚ ਡਰੱਗ ਵੀ ਇੰਨੀ ਹੈ ਨਹੀਂ, Punjab ਦੇ ਵਿੱਚ ਇੰਨਾ ਵਾਇਲੈਂਸ ਵੀ ਨਹੀਂ ਹੈ ਜਿੰਨਾ ਕਿ ਬਾਹਰਲੇ ਦੇਸ਼ਾਂ ਵਿੱਚ ਹੈ। ਕੁਝ ਲੋਕਾਂ ਦੀ ਆਦਤ ਹੈ ਕਿ Punjab ਨੂੰ ਬਰਬਾਦ ਕਰ ਦਈਏ ਤਾਂ ਬਦਨਾਮ ਕਰ ਦਈਏ। Punjab ਦੇ ਮੁੱਖ ਮੰਤਰੀ, he doing his job, no doubt ਕਿ ਤੁਸੀਂ ਜਾਣਦੇ ਹੋ ਕਿ ਇੰਨੇ ਸਾਲਾਂ ਦੀ ਸਮੇਂ ਦੀ ਪਈ ਹੋਈ ਮੈਸ, ਇੰਨੇ ਸਾਲਾਂ ਦੀ ਫਾਈਲਾਂ ਉੱਪਰ ਪਈਆਂ ਹੋਈਆਂ ਧੂੜ, ਫਾਈਲਾਂ ਦੇ ਵਿੱਚ ਮੈਸ ਪਾਈ ਹੋਈ ਅਫਸਰਾਂ ਦੀ, ਜਦੋਂ ਰਿਟਾਇਰਮੈਂਟ ਜਾਣਾ ਹੁੰਦਾ ਕੀ ਕਰਦੇ ਨੇ, ਇਹ ਤੁਹਾਨੂੰ ਸਾਰਾ ਕੁਝ ਪਤਾ। ਹੁਣ ਇੱਕ ਇੱਕ ਫਾਈਲ ਨੂੰ ਚੁੱਕ ਕੇ ਉਹਨੂੰ ਇਨਵੈਸਟੀਗੇਟ ਕਰਨਾ is not easy. 2 ਸਾਲ ਦਾ ਨਹੀਂ, ਇਹ ਤਾਂ ਘੱਟ ਤੋਂ ਘੱਟ 15-20 ਸਾਲ ਚਾਹੀਦੇ ਭਗਵੰਤ ਮਾਨ ਜੀ ਨੂੰ, ਤਦ ਹੀ ਨੱਥ ਪਾਉਣੀ ਹੈ, ਨਹੀਂ ਤਾਂ ਪਾਉਣ ਨਹੀਂ ਦਿੰਦੇ ਇਹ ਲੋਕ। ਅਫਸਰਸ਼ਾਹੀ, ਅਫਸਰ ਸਾਰੇ ਨਹੀਂ, ਕੁਝ ਨਿਕੰਮੇ ਨੇ। ਸੋ ਭਗਵੰਤ ਮਾਨ ਜੀ ਚੰਗੇ ਨੇ, ਚੰਗੇ ਨਹੀਂ, ਬਹੁਤ ਜ਼ਿਆਦਾ ਵਧੀਆ ਕੰਮ ਕਰ ਰਹੇ ਆ, ਉਹਨਾਂ ਦੇ ਉੱਪਰ ਕੋਈ ਦਾਗ ਨਹੀਂ ਹੈ। ਡਸਨਟ ਮੈਟਰ ਕੀ ਕਵੇ ਕੀ ਕਹੇ ਨਾ ਕਹੇ। ਤੁਸੀਂ ਵੀ ਸੁਣਿਆ, ਕੋਈ ਵੀ ਪਾਰਟੀ, ਜਿਹਨੀ ਪੋਲੀਟੀਕਲ ਪਾਰਟੀਆਂ ਨੇ ਲੋਕ, ਇਹਨਾਂ ਵਿੱਚ ਸਾਰੇ ਲੋਕ ਤੁਸੀਂ ਦੱਸ ਦਿਓ ਕਿੰਨੇ ਪਰਸੈਂਟ ਦਾਗੀ ਨੇ। ਆਮ ਵਿੱਚ ਵੀ ਹੈਗੇ ਆ, ਨੋ ਡਾਊਟ। ਭਗਵੰਤ ਮਾਨ ਜੀ ਆਪ ਕਹਿੰਦੇ ਆ ਕਿ ਆਮ ਵਿੱਚ ਵੀ ਹੈਗੇ ਆ, ਉਹਨਾਂ ਨੂੰ ਚਾਰਜ ਵੀ ਕਰਾਇਆ, ਅੰਦਰ ਵੀ ਭੇਜਿਆ, ਪਰ ਭਗਵੰਤ ਮਾਨ ਜੀ ਤੇ ਕੋਈ ਦਾਗ ਨਹੀਂ ਹੈ। ਦਿਖਾ ਲਓ ਕਿਸੇ ਦੁਨੀਆ ਦੀ ਐਸੀ ਤੁਸੀਂ ਇਲੈਕਟ੍ਰੋਨਿਕ ਡਿਵਾਈਸ ਲੈ ਜਾਓ, ਕਿਸੇ ਵੀ ਲੈਬ ਵਿੱਚ ਉਹਨਾਂ ਨੂੰ ਖੜੇ ਕਰ ਦਿਓ, ਤੁਹਾਨੂੰ ਕੋਈ ਵੀ ਐਸਾ ਭ੍ਰਿਸ਼ਟਾਚਾਰ ਦਾ ਦਾਗ ਨਹੀਂ ਦਿਸੇਗਾ। ਜਦੋਂ ਉਹਨੇ ਜੰਮੇ ਨੇ ਤਾਂ ਹੁਣ ਤੱਕ ਲੋਕਾਂ ਨੂੰ ਹਸਾਇਆ, ਉਹ ਵੀ ਉਹਨਾਂ ਦੀ ਕਿਰਤ ਸੀ, ਪੈਸਾ ਕਮਾਇਆ ਕਿਰਤ ਕਰਕੇ ਕਮਾਇਆ, ਕੋਈ ਠੱਗੀ ਨਹੀਂ ਮਾਰੀ। ਇਹ ਟਰੂ ਐਂਡ ਫੈਕਟ ਹੈ। ਇੰਨੀ ਮੈਂ ਗੱਲ 100% ਛਾਤੀ ਠੋਕ ਕੇ ਕਹਿ ਸਕਦਾ ਕੁਝ ਲੋਕਾਂ ਬਾਰੇ। ਜਿਹੜੇ ਲੋਕ ਨਿਕੰਮੇ ਨਲਾਇਕ ਹੈ ਉਹਨੂੰ ਤੁਸੀਂ ਜਾਣਦੇ ਹੋ, ਬਹੁਤ ਸਾਰੇ ਨਲਾਇਕ ਨੇ ਪੋਲੀਟੀਸ਼ੀਅਨ, ਨਿਕੰਮੇ ਨੇ, ਨਕੈਦ ਨੇ, ਸਾਡੇ ਕੈਨੇਡਾ ਵਿੱਚ ਵੀ ਹੈਗੇ ਆ, ਦੁਨੀਆ 'ਚ ਆ। ਪਰ ਜੇ ਅਸੀਂ ਕਰੀਏ Punjab ਦੇ ਮੁੱਖ ਮੰਤਰੀ ਸਾਹਿਬ, ਕਿਸੇ ਦੁਨੀਆ ਦੇ ਲੈਬ ਦੱਸੋ ਕੋਈ ਤਿਆਰ ਕਰ ਲਵੇ, ਕੋਈ ਵੀ ਸਾਇੰਸ ਆਣ ਕੇ ਤਿਆਰ ਕਰ ਲਵੇ, ਤਾਂ ਕੋਈ ਵੀ ਦਾਗ ਨਹੀਂ ਦਿਸਣਾ ਉਹਨਾਂ ਦੀ ਜ਼ਿੰਦਗੀ ਤੇ ਭ੍ਰਿਸ਼ਟਾਚਾਰ ਦਾ, ਕਰਪਸ਼ਨ ਦਾ। ਮਾਨ ਸਾਹਿਬ, ਕੀਪ it up. ਸੋ ਗੁਰਪ੍ਰੀਤ ਜੀ, 11:40 ਦਾ ਸਮਾਂ ਨੋਟ ਕਰਿਓ। ਇਹ ਅਸੀਂ ਲੋਕਾਂ ਤੱਕ ਮੈਸੇਜ ਦਿੱਤਾ ਹੈ ਤਾਂ ਕਿ ਲੋਕ ਯਾਦ ਰੱਖਣ ਕਿ ਇਹ ਗੱਲ ਕੀ ਸੀ। ਗੁਰਪ੍ਰੀਤ ਜੀ, ਮੈਂ ਤੁਹਾਡੇ ਨਾਲ ਗੱਲ ਕਰ ਰਿਹਾ, ਪਲੀਜ਼। 11:40 ਦੀ ਗੱਲ ਹੈ ਔਰ ਮੈਂ ਇਹ ਦੁਨੀਆ 'ਚ ਵਸਦੇ ਲੋਕਾਂ ਨੂੰ ਇਹ ਕਹਿ ਰਿਹਾ, ਜਿਸ ਕਰਕੇ ਬਹੁਤ ਸਾਰੇ ਐਲੀਗੇਸ਼ਨ ਲਾਉਂਦੇ ਰਹਿੰਦੇ ਨੇ, ਆਹ ਨਹੀਂ ਕੰਮ ਕੀਤਾ, ਆਹ ਨਹੀਂ ਕੀਤਾ, ਵੱਖਰੀ ਗੱਲ ਹੈ ਉਹ। ਪਰ ਅੱਜ ਤੇ ਕਿਸੇ ਵੀ ਪੋਲੀਟੀਕਲ ਪਾਰਟੀ ਦੇ ਕਿਸੇ ਵੀ ਨੇਤਾ ਨੇ ਇਹ ਗੱਲ ਭਗਵੰਤ ਮਾਨ ਜੀ ਬਾਰੇ ਕਦੇ ਨਹੀਂ ਤੋਂ ਸੁਣੀ ਕਹੀ ਹੋਵੇਗੀ ਕਿ ਇਹਨਾਂ ਨੇ ਆ ਕੋਈ ਪੈਸੇ ਦੀ ਹੇਰਾਫੇਰੀ ਕੀਤੀ ਹੈ। ਕੋਈ ਵੀ ਚੈਲੰਜ ਨਹੀਂ ਕਰ ਸਕਦਾ।
ਇੱਕ ਵੀ ਵਿਅਕਤੀ ਜਦੋਂ ਤੋਂ ਜੰਮੇ ਨੇ ਤਾਂ ਹੁਣ ਤੱਕ MP ਵੀ ਰਹੇ ਨੇ ਤੇ ਹੁਣ ਤਾਂ ਮੁੱਖ ਮੰਤਰੀ ਨੇ। ਸੋ ਮੈਂ ਸਲੂਟ ਕਰਦਾ, ਮੈਂ ਸਲਾਮ ਕਰਦਾ, ਸਾਨੂੰ ਇਹੋ ਜਿਹੇ ਮੁੱਖ ਮੰਤਰੀ ਸਾਹਿਬ ਚਾਹੀਦੇ ਆ। ਸੋ ਜਿਨ੍ਹਾਂ ਨੇ ਆਪਣੀ ਜ਼ਿੰਦਗੀ ਵਿੱਚ, ਠੀਕ ਹੈ ਕਿ ਕੰਮ ਕਾਰ ਕੇ ਵੀ ਡਿਲੇ ਹੋ ਜਾਂਦੇ ਆ, ਸੋ ਰੀਜ਼ਨ ਲੋਕ ਕੰਮ ਹੀ ਨਹੀਂ ਕਰਨ ਦਿੰਦੇ ਉੱਥੇ। ਇੱਧਰ ਜਾਓ ਤਦ ਧਰਨੇ, ਇੱਧਰ ਜਾਓ ਤਦ ਧਰਨੇ, ਸਾਰਾ ਦਿਨ ਧਰਨੇ, ਮੀਟਿੰਗਾਂ 'ਚ ਬੰਦਾ ਇੱਕ ਬੰਦਾ ਕਰੂਗਾ ਕੀ ਕੀ। ਸੋ ਅਸੀਂ ਆਸ ਕਰਦੇ ਹਾਂ, ਅਰਦਾਸ ਕਰਦੇ ਹਾਂ ਕਿ ਬਹੁਤ ਜਲਦੀ ਲੋਕਾਂ ਨੂੰ ਨੱਥ ਪਾਉਣਗੇ, ਤੇ ਜੋ ਨੱਥ ਪਾਉਣ ਦੀ ਕੋਸ਼ਿਸ਼ ਕਰਦੇ ਫਿਰ ਇਹ ਚੀਕਾਂ ਮਾਰਦੇ ਨੇ ਪੋਲੀਟੀਸ਼ੀਅਨ। ਇਹਦੇ ਵਿੱਚ ਕਾਂਗਰਸੀ ਕਿੰਨੇ ਲੋਕ ਅੰਦਰ ਨੇ, ਇੱਕ ਲੰਬੀ ਜਿਹੀ ਦਾੜ੍ਹੀ ਵਾਲਾ, ਲੰਬੇ ਲੰਬੇ ਵਾਲ ਰੱਖੇ ਹੋਏ ਆ, ਹੈ ਜੀ, ਡਰਾਉਣਾ ਜਿਹਾ ਲੱਗਦਾ ਦੇਖਣ ਨੂੰ, ਕਿੰਨੀਆਂ ਗੱਲਾਂ ਕਰ ਰਿਹਾ ਸੀ, ਪੁਲਿਸ ਵਾਲਿਆਂ ਨੇ ਪੰਗਾ ਲੈਂਦੇ ਸੀ, ਹੁਣ ਅੰਦਰ ਆ। ਕਿੰਨਾ ਉਹਨੇ ਇੱਕ ਜੰਗਲਾਤ ਮਹਿਕਮੇ ਵਾਲਾ ਸੀ, ਹਾਂਜੀ, ਉਹ ਵੀ ਅੰਦਰ ਹੈ ਕਿਉਂਕਿ ਉਹਨੇ ਹੇਰਾਫੇਰੀ ਕੀਤੀ, ਕਿੰਨੇ ਪੰਗੇ ਲੈਂਦਾ ਸੀ ਉਹ। ਸੋ ਹੋਰ ਵੀ ਬਹੁਤ ਸਾਰੇ ਲੋਕ ਆ ਜਿਹੜੇ ਕਿ ਜੇਲ੍ਹ ਵਿੱਚ ਬੰਦ ਆ ਕਿਉਂਕਿ ਉਹਨਾਂ ਨੇ ਹੇਰਾਫੇਰੀ ਕੀਤੀ ਹੈ। ਔਰ ਕਾਂਗੜ ਵੀ ਘੱਟ ਨਹੀਂ ਹੈ, ਹੋਰ ਵੀ ਬਹੁਤ ਸਾਰੇ ਮਿਨਿਸਟਰ ਜਿਹਨਾਂ ਅਸੀਂ ਨਾਂ ਲੈਣ ਨੂੰ ਤਿਆਰ ਹਾਂ। ਇੱਕ ਉੱਥੇ ਆਪਣੇ ਆਪ ਨੂੰ ਪ੍ਰਧਾਨ ਕਹਾਉਂਦਾ ਕੀ ਹੈ, ਉਹਨੇ ਦਰਜੀ ਦੇ ਪੈਸੇ ਨਹੀਂ ਸੀ ਦਿੱਤੇ, ਪਰ ਹੁਣ ਦੇ ਦਿੱਤੇ ਹੋਣਗੇ ਨਾ ਦਿੱਤੇ ਵੱਖਰੀ ਗੱਲ, ਉਹਨੂੰ ਡਰਾਉਂਦਾ ਸੀ, ਉਹਦੀ ਵੀਡੀਓ ਪਈ। ਦੱਸੋ ਕਿ ਇਹੋ ਜਿਹੇ ਲੋਕ ਪੋਲੀਟੀਕਲ ਫਿਤਰ ਵਿੱਚ ਚਾਹੁੰਦੇ ਨੇ, ਕੀ ਸਾਬਤ ਕਰਨਾ ਚਾਹੁੰਦੇ ਨੇ? ਜਿਹੜੇ ਬੰਦਾ ਦਰਜੀ ਦੇ ਪੈਸੇ ਦੇ ਬਈ ਤੇ ਆਪਣੇ ਆਪ ਨੂੰ ਉਸ ਪਾਰਟੀ ਦੇ ਪ੍ਰਧਾਨ ਬਣਾਇਆ ਹੋਵੇ, ਮੈਂ ਹੈਰਾਨ ਹਾਂ ਉਸ ਪਾਰਟੀ ਤੋਂ, ਤੇ ਹੈਰਾਨ ਉਸ ਬੰਦੇ ਤੋਂ, ਹੈਰਾਨ ਉਹਨਾਂ ਲੋਕਾਂ ਤੋਂ ਜਿਹੜੇ ਲੋਕ ਇਹਨਾਂ ਨੂੰ ਵੋਟਾਂ ਪਾਉਂਦੇ ਆ। ਭਾਵੇਂ ਦੇ ਦਿੱਤੇ ਹੁਣ ਬਾਅਦ 'ਚ, ਪਰ ਤੂੰ ਇੱਕ ਗਰੀਬ ਬੰਦੇ ਦੇ ਪੈਸੇ ਮਾਰੇ, ਤੂੰ ਆਪਣੇ ਪੋਲੀਟੀਸ਼ੀਅਨ ਕਹਾਉਂਦਾ ਆ, ਲਾਈਕ ਕੀ ਸਾਬਤ ਕਰਨਾ ਚਾਹੁੰਦਾ ਜ਼ਿੰਦਗੀ ਵਿੱਚ? ਕੀ ਤੂੰ ਦੱਸੂਗਾ ਲੋਕਾਂ ਨੂੰ, ਪਬਲਿਕ ਨੂੰ? ਪਬਲਿਕ ਵੀ ਇਹੋ ਜਿਹੀ ਹੈ। ਐਵੇਂ ਵੀ ਛੱਡੋ ਇਸ ਗੱਲ ਨੂੰ, ਅਸੀਂ ਗੱਲ ਕਰਦੇ ਭਗਵੰਤ ਮਾਨ ਜੀ ਦੀ ਜਿਹੜੀ ਸੱਚ ਐਂਡ ਸੱਚ ਹੈ। ਆਓ ਫਿਰ ਉਸ ਦੇਸ਼ ਦੇ ਵਿੱਚ ਮੈਂ ਗੱਲ ਕਰ ਰਿਹਾ ਸੀ ਕਿ ਗੈਂਗਸਟਰ ਜਿਹੜੇ ਨੇ ਇਕੱਲੇ PUNJAB ਵਿੱਚ ਨਹੀਂ ਹੈ, ਬਾਹਰ ਬਹੁਤ ਜ਼ਿਆਦਾ ਆ, PUNJAB ਵਿੱਚ ਨਾ ਮਾਤਰ ਆ। ਨਸ਼ਾ ਵੀ PUNJAB ਵਿੱਚ ਇੰਨਾ ਨਹੀਂ ਵਿਕਦਾ, ਨਾ ਲੋਕ ਖਾਂਦੇ ਇੰਨਾ ਜਿੰਨਾ ਬਾਹਰ ਆ। ਸਾਡੇ ਇੱਥੇ ਕੈਲੀਫੋਰਨੀਆ 'ਚ BRAMPTON 'ਚ ਘੱਟ ਨਸ਼ਾ ਵਿਕਦਾ, ਘੱਟ ਨਸ਼ਾ ਇੱਥੇ ਲੋਕ ਵੇਚ ਕੇ ਵੱਡੇ ਵੱਡੇ ਪ੍ਰਾਪਰਟੀ ਦੇ ਮਾਲਕ ਮਿਲੀਅਨਸ ਡਾਲਰ ਜਿਹੜੇ।